ਪੰਜਾਬ ਦੀ ਜਿਹੜੀ law and order the situation ਹੈਗੀ ਆ, ਉਸ ਦੇ ਵਿੱਚ police ਵੱਲੋਂ, ਸਰਕਾਰ ਵੱਲੋਂ ਜਿਹੜੀਆਂ ਧਾਂਦਲੀਆਂ, ਉਹਨਾਂ ਦੀ ਜਿਉਂਦੀ ਜਾਗਦੀ ਜਿਹੜੀ ਤਸਵੀਰ ਆ, ਉਹ ਤੁਹਾਡੇ ਸਾਹਮਣੇ ਆ। ਪੰਜਾਬ ਦੇ ਸਾਰੇ ਵਕੀਲਾਂ ਨੇ ਉਸ ਦੇ ਸੰਬੰਧ ਦੇ ਵਿੱਚ ਹੜਤਾਲਾਂ ਕਰ ਲਈਆਂ, ਪਰ ਅੱਜ ਤੱਕ ਉਹਦੇ ਵਿੱਚ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਬਲਕਿ ਇਹ ਗੱਲ ਕਹੀ ਜਾਂਦੀ ਹੈ, ਤੁਸੀਂ ਕਿਸੇ ਤਰ੍ਹਾਂ ਰਾਜੀਨਾਮਾ ਕਰ ਲਓ ਜੀ। ਦੱਸੋ, ਕੁੱਟ ਖਾ ਕੇ ਵੀ ਵਕੀਲ ਜਿਹੜਾ ਹੈਗਾ ਕੀ ਰਾਜੀਨਾਮਾ ਕਰੇ? ਕਮਾਲ ਦੀ ਗੱਲ ਹੈ, ਜੇ ਇਹ ਵਕੀਲਾਂ ਦੇ ਨਾਲ ਹੋ ਰਿਹਾ ਹੈਗਾ ਤੇ ਆਮ ਜਿਹੜੀ ਜਨਤਾ ਹੈਗੀ ਆ, ਆਮ ਲੋਕ ਹੈਗੇ ਆ, ਉਹਨਾਂ ਦਾ ਕੀ ਬਣਦਾ ਹੋਊਗਾ?
ਇੱਕੀ ਦਸੰਬਰ ਦੋ ਹਜ਼ਾਰ ਚੌਵੀ ਨੂੰ ਅਮਲੋਹ ਦੀਆਂ ਹੋਈਆਂ ਨਗਰ ਕੌਂਸਲ ਚੋਣਾਂ ਦੌਰਾਨ ਇੱਕ ਵਕੀਲ ਨਾਲ ਹੋਈ ਧੱਕਾ ਮੁੱਕੀ ਦੇ ਸੰਬੰਧੀ ਕਾਰਵਾਈ ਨਾ ਹੋਣ ਤੇ ਅੱਜ ਬਾਰ ਐਸੋਸੀਏਸ਼ਨ FATEHGARH SAHIB ਵੱਲੋਂ ਹੜਤਾਲ ਕਰ ਫਤਿਹਗੜ੍ਹ ਸਾਹਿਬ ਦੀ ਅਦਾਲਤ ਦੇ ਬਾਹਰ ਬੈਠ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਐਡਵੋਕੇਟ ਅਮਰਦੀਪ ਸਿੰਘ ਧਾਰਨੀ ਨੇ ਕਿਹਾ ਕਿ ਬੀਤੀ ਇੱਕੀ ਦਸੰਬਰ ਨੂੰ ਨਗਰ ਕੌਂਸਲ ਅਮਲੋਹ ਦੀਆਂ ਚੋਣਾਂ ਦੌਰਾਨ ਐਡਵੋਕੇਟ ਹਸ਼ਨ ਦੇ ਨਾਲ ਐਮਐਲਏ ਦੇ ਭਰਾ ਦੇ ਵੱਲੋਂ ਧੱਕਾ ਮੁੱਕੀ ਕੀਤੀ ਗਈ ਸੀ, ਜਿਸ ਦੇ ਸਬੰਧ 'ਚ police ਵੱਲੋਂ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਇਸ ਦੇ ਰੋਸ 'ਚ ਅੱਜ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਉਨ੍ਹਾਂ ਕਿਹਾ ਕਿ police ਨੂੰ ਇਸ ਘਟਨਾ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ, ਪਰ ਹੁਣ ਕੋਈ ਕਾਰਵਾਈ ਅਮਲ ਦੇ ਵਿੱਚ ਨਹੀਂ ਲਿਆਂਦੀ ਗਈ। ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪੰਜਾਬ ਦੇ ਸਾਰੇ ਪ੍ਰਧਾਨ, ਵਾਈਸ ਪ੍ਰਧਾਨ ਅਤੇ ਸੈਕਟਰੀਆਂ ਦੀ ਮੀਟਿੰਗ ਬੁਲਾ ਕੇ ਅਗਲਾ ਸੰਘਰਸ਼ ਉਲੀਕਿਆ ਜਾਵੇਗਾ।
ਦੇਖੋ, ਅੱਜ ਪੰਜਾਬ ਦੀ ਜਿਹੜੀ law and order the situation ਹੈਗੀ ਆ, ਉਸ ਦੇ ਵਿੱਚ police ਵੱਲੋਂ, ਸਰਕਾਰ ਵੱਲੋਂ ਜਿਹੜੀਆਂ ਧਾਂਦਲੀਆਂ, ਉਹਨਾਂ ਦੀ ਜਿਉਂਦੀ ਜਾਗਦੀ ਜਿਹੜੀ ਤਸਵੀਰ ਆ, ਉਹ ਤੁਹਾਡੇ ਸਾਹਮਣੇ ਆ। ਇੱਕ ਐਡਵੋਕੇਟ ਦੇ ਨਾਲ ਇੱਕੀ ਤਰੀਕ ਨੂੰ ਕੁੱਟਮਾਰ ਹੁੰਦੀ ਆ, ਉਸ ਤੋਂ ਬਾਅਦ ਅੱਜ ਤੱਕ ਪੰਜਾਬ ਦੇ ਸਾਰੇ ਵਕੀਲਾਂ ਨੇ ਉਸ ਦੇ ਸੰਬੰਧ ਦੇ ਵਿੱਚ ਹੜਤਾਲਾਂ ਕਰ ਲਈਆਂ, ਪਰ ਅੱਜ ਤੱਕ ਉਹਦੇ ਵਿੱਚ ਐਫ ਆਈ ਆਰ ਦਰਜ ਨਹੀਂ ਕੀਤੀ ਗਈ। ਔਰ ਬਲਕਿ ਇਹ ਗੱਲ ਕਹੀ ਜਾਂਦੀ ਹੈ, ਤੁਸੀਂ ਕਿਸੇ ਤਰ੍ਹਾਂ ਰਾਜੀਨਾਮਾ ਕਰ ਲਓ ਜੀ। ਦੱਸੋ, ਕੁੱਟ ਖਾ ਕੇ ਵੀ ਵਕੀਲ ਜਿਹੜਾ ਹੈਗਾ ਕੀ ਰਾਜੀਨਾਮਾ ਕਰੇ? ਅੱਜ ਹਾਲਾਤ ਇਸ ਤਰ੍ਹਾਂ ਦੇ ਹੋ ਚੁੱਕੇ ਹੈਗੇ ਆ, ਕਦੇ ਕੋਈ ਵੱਡਾ ਅਫਸਰ ਫੋਨ ਕਰਦਾ, ਕਦੇ ਕੋਈ ਵੱਡਾ ਅਫਸਰ ਫੋਨ ਕਰਦਾ ਕਿ ਜੀ ਰਾਜੀਨਾਮਾ ਕਰਾ ਦਿਓ। ਕਮਾਲ ਦੀ ਗੱਲ ਹੈ, ਜੇ ਇਹ ਵਕੀਲਾਂ ਦੇ ਨਾਲ ਹੋ ਰਿਹਾ ਹੈਗਾ ਤੇ ਆਮ ਜਿਹੜੀ ਜਨਤਾ ਹੈਗੀ ਆ, ਆਮ ਲੋਕ ਹੈਗੇ ਆ, ਉਹਨਾਂ ਦਾ ਕੀ ਬਣਦਾ ਹੋਊਗਾ? ਕਈ ਕੇਸਾਂ ਦੇ ਵਿੱਚ ਇਸ ਤਰ੍ਹਾਂ ਦਾ ਹੁੰਦਾ ਹੈਗਾ ਕਿ ਕੋਈ ਐਫ ਆਈ ਆਰ ਨਹੀਂ ਬਣਦੀ ਹੁੰਦੀ, ਕੋਈ ਕੋਗਨੀਜੈਂਸ ਨਹੀਂ ਹੁੰਦੀ, ਫੇਰ ਵੀ ਜਿਹੜਾ ਹੈਗਾ ਇਹ ਐਫ ਆਈ ਆਰ ਦਰਜ ਕਰਕੇ ਉਸ ਬੰਦੇ ਨੂੰ ਚੱਕਰਾਂ ਦੇ ਵਿੱਚ ਪਾ ਕੇ ਜਿਹੜਾ ਹੈਗਾ ਗਲੀ ਗਲੀ ਘੁਮਾ ਦਿੰਦੇ ਆ। ਔਰ ਦੂਜੇ ਪਾਸੇ ਅੱਜ ਇਹ ਹਾਲਾਤ ਹੋਏ ਵੇ ਆ ਕਿ ਇੱਕ ਬਰੂਟਲ ਜਿਹੜੀ ਹੈਗੀ ਇੰਜਰੀਜ਼ ਕਰਨ ਵਾਲਾ ਬੰਦਾ, ਇੱਕ ਹਤੇ- ਮਤਲਬ ਜਿਹੜਾ ਹੈਗਾ ਵੈਪਨ ਯੂਜ਼ ਕਰਨ ਵਾਲਾ ਬੰਦਾ, ਇੱਕ ਅ, ਜਿਹੜੀ ਹੈਗੀ ਆ ਪੋਲਿੰਗ ਉਹਦੇ ਅ, ਅੰਦਰ ਅ, ਧਾਂਦਲੀਆਂ ਕਰਨ ਵਾਲਾ ਬੰਦਾ ਇੱਕ ਇਸ ਕਰਕੇ ਬਚ ਰਿਹਾ ਹੈਗਾ ਕਿਉਂਕਿ ਉਹ ਇੱਕ ਵਿਧਾਇਕ ਦਾ ਭਰਾ ਹੈਗਾ। ਸੋ ਇਹ ਜਿਹੜੀ ਹਾਲਾਤ, ਇਹ ਹਾਲਤ ਜਿਹੜੇ ਹੈਗੇ ਆ ਪੰਜਾਬ ਦੀ ਅ, ਜਿਹੜੀ ਅੱਜ ਦੀ ਸਰਕਾਰ ਹੈਗੀ ਆ, ਉਹਦੇ ਸਭ ਦੇ ਸਾਹਮਣੇ ਜਿਹੜੇ ਹੈਗੇ ਆ ਦਿਸ ਰਹੇ ਹੈਗੇ ਆ। ਅਸੀਂ ਇਹਨੂੰ ਬੜੇ ਜ਼ੋਰਦਾਰ ਸ਼ਬਦਾਂ ਦੇ ਵਿੱਚ ਖੰਡਨ ਕਰਦੇ ਆ ਔਰ ਮੈਂ ਇੱਕ ਗੱਲ ਦੱਸ ਦਵਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਪੰਜਾਬ ਦੇ ਪ੍ਰਧਾਨਾਂ, ਸੈਕਟਰੀਆਂ, ਵਾਈਸ ਪ੍ਰਧਾਨਾਂ ਦੀ ਮੀਟਿੰਗ ਫਤਿਹਗੜ੍ਹ ਸਾਹਿਬ ਦੇ ਵਿੱਚ ਰੱਖਾਂਗੇ ਔਰ ਉਸ ਤੋਂ ਬਾਅਦ ਜੋ ਡੈਮੋਨਸਟ੍ਰੇਸ਼ਨ ਹੋਊਗੀ, ਉਹ ਜਿਹੜੀ ਹੈਗੀ ਆ ਸਟੇਟ ਲੈਵਲ ਤੇ ਕਰਾਂਗੇ।